ਅੱਜ ਤਾਂ ਚੂੜੇ ਚਮਾਰ, ਚੌਥੇ ਪੌੜੀਏ, ਪਤਾ ਨਹੀਂ ਕੀ ਕੀ ਕਹਿਤਾ। ਤੁਸੀਂ ਐ ਨਹੀਂ ਨਫ਼ਰਤ ਕਰਦੇ ਹੋ ਇਹਨਾਂ ਸਿੱਖਾਂ ਤੋਂ, ਗਰੀਬ ਸਿੱਖਾਂ ਤੋਂ। ਉਹ ਤੁਸੀਂ ਕਾਹਦੇ ਜਥੇਦਾਰ ਹੋ ਗਏ? ਤੁਸੀਂ ਤਾਂ ਬਾਈ ਧਾਰ ਦੇ ਰਾਜੇ ਹੋ ਰਾਜੇ, ਅਸੀਂ ਤੁਹਾਨੂੰ ਮੁਖੀ ਨਹੀਂ ਮੰਨਦੇ। ਆ ਬਾਟੇ ਬੂਟੇ ਜਿਹੜੇ ਦੋ ਕਰੇ ਨਾ, ਇਹ ਦੱਸ ਕੇ ਜਾਇਓ ਹੁਣ ਕਿਹੜੇ ਜਥੇਦਾਰ ਦੀ ਆ ਇਹ ਕਿਰਪਾ ਹੋਈ ਆ। ਉਹ ਬੁੱਢੇ ਦਲ ਦਾ ਜਥੇਦਾਰ ਹੈ ਜਾਂ ਤਰਨੇ ਦਲ ਦੇ ਜਥੇਦਾਰ ਨੇ? ਅਸੀਂ ਨਹੀਂ ਡਰਦੇ ਕਿਸੇ ਤੋਂ, ਜਿਹਨੇ ਗੋਲੀ ਮਾਰਨੀ ਹੈ ਚਾਹੇ ਹੁਣ ਮਾਰ ਦੇਵੇ।
ਜਿਹਦੇ ਹੱਥ ਕੜਛੀ ਹੈ, ਜਿਹਦੇ ਹੱਥ ਘੋੜਿਆਂ ਦੀ ਲਿੱਦ ਹੈ, ਉਹ ਸਾਡਾ ਜਥੇਦਾਰ ਹੈ। ਇਹ ਇੱਥੋਂ ਐਲਾਨ ਕਰਾਂਗੇ ਕਿ ਸਾਡਾ ਜਥੇਦਾਰ ਉਹ ਹੈ ਜਿਹੜਾ ਘੋੜਿਆਂ ਦੀ ਲਿੱਦ ਸੁੱਟੇਗਾ।
ਅੱਜ ਅਸੀਂ ਵਿਪਨ ਦੀਆਂ ਰੀਤਾਂ ਕਰਨ ਲੱਗੇ, ਉਹ ਪਖੰਡਵਾਦ ਤੋਰਤਾ, ਐਵੇਂ ਤਲਦੇ ਚੱਟਦੇ ਫਿਰਦੇ ਉਹਨਾਂ ਦੇ। ਅਸੀਂ ਨਹੀਂ ਕਿਸੇ ਨੂੰ ਮੰਨਦੇ। ਖਾਲਸਾ ਮੇਰਾ ਰੂਪ ਹੈ ਖਾਸ, ਫਿਰ ਤੁਸੀਂ ਕਿਵੇਂ ਕਹਿੰਦੇ ਹੋ ਮਜ਼ਹਬੀ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋ ਗਈਆਂ, ਹੁਣ ਉਹ ਪੰਥ ਵਾਲੇ ਕਿੱਥੇ ਨੇ ਜਿਹੜੇ ਕਹਿੰਦੇ ਅਸੀਂ ਵੀ ਪੰਥ ਆ, ਹੋਰ ਕੋਈ ਪੰਥ ਨਹੀਂ ਹੈਗਾ? ਕਿਤੇ ਬੇਅਦਬੀ ਦੇ ਮਸਲੇ ਤੇ ਆਇਆ ਕੋਈ? ਕਿਸੇ ਨੇ ਕੋਈ ਝਟਕਾਇਆ? ਸਾਡੇ ਸਾਹਮਣੇ ਆ ਗੱਲ ਨਾ ਕਰੇ।
ਸਰਬੱਤ ਖਾਲਸਾ ਸੱਦਿਆ ਜਾਏ, ਉਹਦੇ ਵਿੱਚ ਦੱਸਿਆ ਜਾਏ, ਜਾਤ ਪਾਤ ਤੋਂ ਅਲੱਗ ਹੋ ਕੇ ਚੱਲਿਆ ਜਾਏ। ਜਿਹੜਾ ਜਾਤ ਪਾਤ ਨਾਲ ਚੱਲੇਗਾ, ਬਾਟੇ ਦੀ ਗੱਲ ਕਰੇਗਾ, ਉਹਨੂੰ ਆਪ ਪਛਾਣ ਲਿਓ, ਉਹਨੂੰ ਸਾਈਡ ਤੇ ਕਰ ਦਿਓ। ਕਿਉਂਕਿ ਖਾਲਸਾ ਜੀ, ਇਹ ਜਦੋਂ ਬਾਣਾ ਆ ਜਾਂਦਾ ਨਾ, ਇਹ ਖੱਲ ਜਿਹੜੀ ਹੈ ਕਲਗੀਧਰ ਪਾਤਸ਼ਾਹ ਦੀ ਹੋ ਜਾਂਦੀ ਹੈ, ਕਿਸੇ ਇਨਸਾਨ ਦੀ ਨਹੀਂ ਰਹਿ ਜਾਂਦੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਧੰਨ ਧੰਨ ਸਾਹਿਬ ਸ੍ਰੀ ਗੁਰੂ ਦਸਮ ਗ੍ਰੰਥ ਸਾਹਿਬ, ਧੰਨ ਧੰਨ ਸਾਹਿਬ ਸ੍ਰੀ ਗੁਰੂ ਸਰਬ ਗੁਰੂ ਗ੍ਰੰਥ ਸਾਹਿਬ। ਅੱਜ ਖਾਲਸਾ ਪੰਥ ਜੀ ਨੇ ਤਿੰਨੇ ਗ੍ਰੰਥ ਸਾਹਿਬਾਨ ਇਕੱਤਰ ਕੀਤੇ ਹੈ। ਦਸਮ ਗ੍ਰੰਥ ਦੇ ਪਾਠ ਭੋਗ ਪਾਏ ਗਏ ਨੇ। ਸਤਿਗੁਰੂ ਮਹਾਰਾਜ ਜੀਆਂ ਦਾ ਸ਼ੁਕਰਾਨਾ ਹੈ। ਕੋਟ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਦਸਮ ਗ੍ਰੰਥ ਜੀਆਂ ਦਾ, ਜਿਨ੍ਹਾਂ ਨੇ ਆਪ ਖਾਲਸਾ ਪੰਥ ਤੇ ਕਿਰਪਾ ਕੀਤੀ, ਇਹ ਸਮਾਗਮ ਕਰਵਾਏ। ਜਿਹੜੀ ਮਰਜ਼ਾਦਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਖਾਲਸਾ ਪੰਥ ਨੂੰ ਦਿੱਤੀ, ਜਿਹੜਾ ਸਿਧਾਂਤ ਸਤਿਗੁਰਾਂ ਨੇ ਸਾਨੂੰ ਦਿੱਤਾ ਹੈ, ਅੱਜ ਜਿਹੜੇ ਸਾਡੇ ਦਲਾਂ ਦੇ ਮੁਖੀ ਨੇ ਉਹਨਾਂ ਤੋਂ ਭੱਜ ਗਏ ਆ। ਇਹਨਾਂ ਨੇ ਮਰਜ਼ਾਦਾ ਵੀ ਤੋੜਤੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅਸੀਂ ਸੀਸ ਝੁਕਾਉਂਦੇ ਆ, ਦਸਮ ਗ੍ਰੰਥ ਜੀ ਮਹਾਰਾਜ ਅੱਗੇ ਸੀਸ ਝੁਕਾਉਂਦੇ ਆ, ਪਰ ਸਾਡੇ ਜਿਹੜੇ ਦਲਾਂ ਦੇ ਮੁਖੀ ਨੇ ਹੁਣ ਕਹਿੰਦੇ ਹੋ ਵੀ ਇਕੱਤਰਤਾ ਕਰੀਏ, ਕਿਹਦੇ ਨਾਲ ਕਰੀਏ? ਤੇ ਤੁਸੀਂ ਕਰਦੇ ਹੋ ਦੋ ਦੋ ਬਾਟੇ। ਮੈਨੂੰ ਆਉਂਦਾ ਦੱਸ ਦਿਓ ਵੀ ਕਿਹੜੇ ਪੰਥੋਂ ਜਥੇਦਾਰ ਕਿਹੜਾ ਹੈ ਜਿਹਨੇ ਦੋ ਬਾਟੇ ਕਰਤੇ, ਜਿਹਨੇ ਜਾਤ ਪਾਤ ਕਹਿਤੀ ਵੀ ਤੁਸੀਂ ਮਜਬੀ ਹੋ, ਤੁਸੀਂ ਚੌਥੇ ਪੌੜੀ ਹੋ। ਉਹ ਵੀ ਦੱਸ ਦਿਆ ਕਰੋ ਨਾ, ਉਹ ਵੀ ਦੱਸਿਆ ਕਰੋ, ਇਹਨਾਂ ਨੂੰ ਪਤਾ ਲੱਗੇ।
ਆਹ ਤਾਂ ਗੱਲ ਕਰਦੇ ਹੀ ਨਹੀਂ ਅਸੀਂ। ਉਹ ਜਥੇਦਾਰ ਕਿਹੜਾ ਹੈ? ਉਹ ਬੁੱਢੇ ਦਲ ਦਾ ਜਥੇਦਾਰ ਹੈ ਜਾਂ ਧਰਨੇ ਦਲ ਦੇ ਜਥੇਦਾਰ ਨੇ? ਉਹ ਸਾਨੂੰ ਦੱਸਿਆ ਕਰੋ, ਚਾਨਣਾ ਉਹਨਾਂ ਤੇ ਵੀ ਪਾਇਆ ਕਰੋ। ਜਿੰਨਾ ਚਿਰ ਇਹ ਗੱਲਾਂ ਨਹੀਂ ਹੁੰਦੀਆਂ, ਪੰਥ ਇਕੱਤਰਤਾ ਨਹੀਂ ਹੁੰਦੀ। ਜਿਹੜਾ ਸਿਧਾਂਤ ਤੁਸੀਂ ਨੇ ਜਥੇਦਾਰੋਂ ਤੋੜਿਆ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਜਿਹੜੇ ਸਿਧਾਂਤ ਨੂੰ ਤੁਸੀਂ ਧੱਜੀਆਂ ਉਡਾਈਆਂ ਨੇ, ਜਿਹੜੀ ਗੁਰੂ ਦੀ ਤੁਸੀਂ ਮਰਜ਼ਾਦਾ ਤੋੜੀ ਹੈ, ਉਹਨੂੰ ਜਿੰਨਾ ਚਿਰ ਇੱਕ ਨਹੀਂ ਕਰਦੇ, ਜਿੰਨਾ ਤੁਸੀਂ ਅਕਾਲ ਤਖਤ ਸਾਹਿਬ ਤੇ ਪੇਸ਼ ਨਹੀਂ ਹੁੰਦੇ, ਗਲਾਂ ਦੇ ਵਿੱਚ ਤੁਸੀਂ ਵੀ ਤਖਤੀਆਂ ਨਹੀਂ ਪਾਉਂਦੇ ਵੀ ਹਾਂ ਸਾਥੋਂ ਭੁੱਲਾਂ ਹੋਈਆਂ ਨੇ, ਅਸੀਂ ਪੰਥ ਨੂੰ ਬਰਬਾਦ ਕੀਤਾ ਹੈ, ਅਸੀਂ ਪੰਥ ਨੂੰ ਦੋ ਕਰਕੇ ਰੱਖਦਾ। ਇੱਥੇ ਇੱਕ ਹੋਣ ਦੀਆਂ ਗੱਲਾਂ ਨੇ। ਜਿੰਨਾ ਚਿਰ ਅਸੀਂ ਉਹ ਨਹੀਂ ਕਬੂਲਦੇ, ਉਹਨਾਂ ਜਥੇਦਾਰਾਂ ਨੂੰ ਲਾਂਭੇ ਨਹੀਂ ਕਰਦੇ ਜਿਵੇਂ ਹੁਣ ਕਰੇ ਨੇ, ਓਨਾ ਚਿਰ ਗੱਲ ਨਹੀਂ ਬਣਨੀ, ਓਨਾ ਚਿਰ ਇਕੱਤਰਤਾ ਨਹੀਂ ਪੰਥ ਦੀ ਹੋ ਸਕਦੀ। ਅਸੀਂ ਉਹਨੂੰ ਜਥੇਦਾਰ ਮੰਨਾਂਗੇ ਜਿਹੜਾ ਇਨ ਬਿਨ ਗੁਰੂ ਸਾਹਿਬ ਦੀ ਮਰਜ਼ਾਦਾ ਨੂੰ ਲਾਗੂ ਕਰੂਗਾ, ਜਿਹੜਾ ਗੁਰੂ ਸਾਹਿਬ ਦੇ ਸਿਧਾਂਤ ਨੂੰ ਲਾਗੂ ਕਰੂਗਾ। ਮਹਾਰਾਜ ਕਹਿੰਦੇ, ਸਤਿਗੁਰੂ ਮਹਾਰਾਜ ਤਾਂ ਇਹ ਕਹਿ ਰਹੇ ਨੇ, ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੇ ਮੋਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਊ, ਤਬੈ ਗੋਬਿੰਦ ਸਿੰਘ ਨਾਮ ਕਹਾਊ। ਤੁਸੀਂ ਕਹਿੰਦੇ ਹੋ ਚੌਥੇ ਪੌੜੀਏ, ਤੁਸੀਂ ਕਹਿੰਦੇ ਹੋ ਜਾਤ ਪਰਖਦੇ ਹੋ, ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਲਕੀ ਦਾ ਪਾਠ ਨਹੀਂ ਕਰਨ ਦਿੰਦੇ, ਤੁਸੀਂ ਪੰਗਤਾਂ ਅੱਡ ਲਾਉਂਦੇ ਹੋ, ਤੁਸੀਂ ਐ ਨਹੀਂ ਨਫ਼ਰਤ ਕਰਦੇ ਹੋ ਇਹਨਾਂ ਸਿੱਖਾਂ ਤੋਂ, ਗਰੀਬ ਸਿੱਖਾਂ ਤੋਂ। ਉਹ ਤੁਸੀਂ ਕਾਹਦੇ ਜਥੇਦਾਰ ਹੋ ਗਏ? ਤੁਸੀਂ ਤਾਂ ਬਾਈ ਧਾਰ ਦੇ ਰਾਜੇ ਹੋ ਰਾਜੇ। ਅਸੀਂ ਨਹੀਂ ਤੁਹਾਨੂੰ ਸਿੱਖ ਮੰਨਦੇ, ਅਸੀਂ ਤੁਹਾਨੂੰ ਮੁਖੀ ਨਹੀਂ ਮੰਨਦੇ, ਅਸੀਂ ਤੁਹਾਨੂੰ ਮੁਖੀ ਮੰਨਾਂਗੇ ਜਿਹੜਾ ਗੁਰੂ ਸਾਹਿਬ ਦੀ ਮਰਜ਼ਾਦਾ ਨੂੰ ਇੱਕ ਕਰੂਗਾ, ਜਿਹੜੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਬਿਲਕੁਲ ਮਰਜ਼ਾਦਾ ਨੂੰ ਉਸੇ ਤਰ੍ਹਾਂ ਖੂਬ ਖੂਬ ਇਹਨਾਂ ਸਿੱਖਾਂ ਨੂੰ ਆਪਣੇ ਗਲ ਦੇ ਨਾਲ ਲਾਊਗਾ। ਪਾਤਸ਼ਾਹੀਆਂ ਦਿੱਤੀਆਂ ਨੇ ਇਹਨਾਂ ਨੂੰ, ਜਿਹੜਾ ਉਹ ਇਹਨਾਂ ਨੂੰ ਬਰਾਬਰ ਦਾ ਪਿਆਰ ਦੇਊਗਾ। ਆ ਬਾਟੇ ਬੂਟੇ ਜਿਹੜੇ ਦੋ ਕਰੇ ਨਾ, ਇਹ ਦੱਸ ਕੇ ਜਾਇਓ ਹੁਣ ਕਿਹੜੇ ਜਥੇਦਾਰ ਦੀ ਆ ਇਹ ਕਿਰਪਾ ਹੋਈ ਆ, ਉਹ ਕਿਹੜਾ ਜਥੇਦਾਰ ਸੀ ਜਿਹਨੇ ਵੰਡੀਆਂ ਪਾਈਆਂ ਨੇ ਪੰਥ ਦੇ ਵਿੱਚ, ਉਹ ਵੀ ਦੱਸਿਆ ਕਰੋ ਨਾ। ਸਤਿਗੁਰਾਂ ਨੇ ਤਾਂ ਬਹੁਤ ਕੁਝ ਕਰਤਾ, ਸਤਿਗੁਰਾਂ ਨੇ ਸਾਨੂੰ ਬਹੁਤ ਬਖਸ਼ਿਸ਼ਾਂ ਕੀਤੀਆਂ। ਖਾਲਸਾ ਮੇਰਾ ਰੂਪ ਹੈ ਖਾਸ, ਫਿਰ ਤੁਸੀਂ ਕਿਵੇਂ ਕਹਿੰਦੇ ਹੋ ਮਜ਼੍ਹਬੀ ਹੈ, ਇਹ ਰਮਦਾਸੀ ਹੈ, ਇਹ ਫਲਾਨਾ ਹੈ, ਤੁਹਾਡੇ ਵਿੱਚ ਜੁਰਤ ਕਿਵੇਂ ਹੋ ਗਈ? ਅਸੀਂ ਨਹੀਂ ਡਰਦੇ ਕਿਸੇ ਤੋਂ, ਜਿਹਨੇ ਗੋਲੀ ਮਾਰਨੀ ਹੈ ਚਾਹੇ ਹੁਣ ਮਾਰ ਦੇਵੇ। ਅਸੀਂ ਗੁਰੂ ਨੂੰ ਸਮਰਪਿਤ ਆ, ਅਸੀਂ ਪੰਥ ਨੂੰ ਸਮਰਪਿਤ ਆ। ਜਿਹਦੇ ਵਿੱਚ ਸੱਚ ਬੋਲਣ ਦੀ ਆਗਿਆ ਹੀ ਨਹੀਂ, ਸੱਚ ਬੋਲਣ ਦਾ ਦਮ ਹੀ ਨਹੀਂ, ਉਹ ਸਿੱਖ ਹੀ ਨਹੀਂ ਹੋ ਸਕਦਾ। ਐਵੇਂ ਤਲਦੇ ਚੱਟਦੇ ਫਿਰਦੇ ਉਹਨਾਂ ਦੇ। ਅਸੀਂ ਨਹੀਂ ਕਿਸੇ ਨੂੰ ਮੰਨਦੇ, ਅਸੀਂ ਤਾਂ ਗੁਰੂ ਸਾਹਿਬ ਦੀ ਮਰਜ਼ਾਦਾ ਨੂੰ ਮੰਨਦੇ ਆ, ਅਸੀਂ ਗੁਰੂ ਦੇ ਸਿਧਾਂਤ ਨੂੰ ਮੰਨਦੇ ਆ। ਜਦੋਂ ਗੁਰੂ ਗ੍ਰੰਥ ਪੰਥ ਇੱਕ ਹੋ ਗਿਆ, ਸਾਰਾ ਕੁਝ ਹੋ ਜਾਣਾ ਹੈ। ਇਹਨਾਂ ਜਥੇਦਾਰਾਂ ਦੇ ਤਖਤੀਆਂ ਪੈਣੀਆਂ ਚਾਹੀਦੀਆਂ ਨੇ ਗਲਾਂ ਦੇ ਵਿੱਚ, ਜਿਨ੍ਹਾਂ ਨੇ ਬਾਟੇ ਵੰਡੇ ਨੇ, ਜਿਨ੍ਹਾਂ ਨੇ ਇਹ ਜਾਤ ਪਾਤ ਵੰਡੀ ਹੈ, ਇਹ ਗੁਰੂ ਕੇ ਪੰਥ ਨੂੰ ਵੰਡ ਕੇ ਰੱਖਤਾ। ਇਹਨਾਂ ਸਾਰਿਆਂ ਨੂੰ ਤਲਬ ਕਰਨਾ ਚਾਹੀਦਾ ਅਕਾਲ ਤਖਤ ਸਾਹਿਬ ਤੇ। ਤੇ ਹੁਣ ਜਥੇਦਾਰ ਉਦੋਂ ਬੁੱਢੇ ਦਲ ਦੇ ਹੁੰਦੇ ਸੀ, ਹੁਣ ਕੀ ਬੁੱਢੇ ਦਲ ਦੇ ਜਥੇਦਾਰਾਂ ਦੇ ਵਿੱਚ ਦਮ ਨਹੀਂ ਰਿਹਾ? ਹੁਣ ਕਿੱਥੇ ਗਏ ਉਹ?
ਤੇ ਪੰਥ ਇੰਨਾ ਖੇਰੂ ਖੇਰੂ ਹੋ ਗਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋ ਗਈਆਂ। ਹੁਣ ਉਹ ਪੰਥ ਵਾਲੇ ਕਿੱਥੇ ਨੇ ਜਿਹੜੇ ਕਹਿੰਦੇ ਅਸੀਂ ਵੀ ਪੰਥ ਆ, ਹੋਰ ਕੋਈ ਪੰਥ ਨਹੀਂ ਹੈਗਾ? ਕਿਤੇ ਬੇਅਦਬੀ ਦੇ ਮਸਲੇ ਤੇ ਆਇਆ ਕੋਈ? ਕਿਸੇ ਨੇ ਕੋਈ ਝਟਕਾਇਆ? ਸਾਡੇ ਸਾਹਮਣੇ ਇਹ ਗੱਲ ਨਾ ਕਰੇ। ਐਵੇਂ ਪੰਥ ਪੰਥ ਕੂਕਦੇ ਫਿਰਦੇ ਹੋ, ਰੱਬ ਰੱਬ। ਬਿਲਕੁਲ ਨਹੀਂ। ਜਿਹੜਾ ਗੁਰੂ ਦਾ ਪਾਤਸ਼ਾਹ ਮਹਾਰਾਜ ਦੀ ਮਰਜ਼ਾਦਾ ਤੇ ਸਿਧਾਂਤ ਨੂੰ ਇੱਕ ਕਰਕੇ ਚੱਲੂਗਾ, ਅਸੀਂ ਉਹਦੇ ਨਾਲ ਖੜਾਂਗੇ। ਬਾਕੀ ਸਾਡੇ ਨਾਲ ਅਸੀਂ ਕਿਸੇ ਨਾਲ ਨਹੀਂ ਖੜਦੇ। ਅਸੀਂ ਉਸ ਨੂੰ ਪੰਥ ਪਾਤਸ਼ਾਹ ਮੰਨਾਂਗੇ, ਅਸੀਂ ਨਹੀਂ ਕਿਸੇ ਨੂੰ ਮੰਨਦੇ। ਅਸੀਂ ਤਾਂ ਬਾਈ ਧਾਰ ਦੇ ਰਾਜੇ ਮੰਨਾਂਗੇ ਉਹਨਾਂ ਨੂੰ। ਤੇ ਖਾਲਸਾ ਜੀ, ਅਸੀਂ ਗੁਰੂ ਨੂੰ ਸਮਰਪਿਤ ਆ, ਅਸੀਂ ਗੁਰੂ ਦੀ ਮਰਜ਼ਾਦਾ ਨੂੰ ਸਮਰਪਿਤ ਆ। ਤੇ ਇਹ ਗੱਲਾਂ ਹੋਣੀਆਂ ਚਾਹੀਦੀਆਂ ਨੇ, ਇਹਨਾਂ ਨੌਜਵਾਨਾਂ ਨੂੰ ਵੀ ਪਤਾ ਲੱਗੇ ਵੀ ਸਾਡਾ ਪੰਥ ਕਿੱਥੇ ਖੜਾ, ਕਿੱਥੇ ਇਹਨਾਂ ਨੇ ਸਾਨੂੰ ਟੋਇਆਂ 'ਚ ਸਿੱਟ ਕੇ ਰੱਖਤਾ ਜਾਤ ਪਾਤ ਬਣਾ ਕੇ। ਇਹ ਵੀ ਦੱਸੋ। ਇਹ ਖਾਲਸਾ ਜੀ, ਇਹ ਗੱਲਾਂ ਹੋਣੀਆਂ ਨੇ, ਇਹ ਹੋਣੀਆਂ ਚਾਹੀਦੀਆਂ ਨੇ, ਫੇਰ ਹੀ ਨਿਤਾਰਾ ਹੋਣਾ, ਫੇਰ ਹੀ ਗੱਲ ਬਣਨੀ ਹੈ। ਐਵੇਂ ਚੱਕੀ ਫਿਰਦੇ ਨੇ ਢੰਗੋਰੇ। ਇਹ ਤਾਂ ਰੱਬ ਨੇ ਜੀ, ਇਹ ਤਾਂ ਪੰਥ ਪਾਤਸ਼ਾਹ ਨੇ। ਕਾਹਦੇ ਪੰਥ ਪਾਤਸ਼ਾਹ ਨੇ ਇਹ? ਜਦੋਂ ਗੁਰੂ ਨੇ ਮਰਜ਼ਾਦਾ ਇੱਕ ਕਰੀ ਆ, ਗੁਰੂ ਨੇ ਸਿੱਖੀਆਂ ਪਾਤਸ਼ਾਹੀਆਂ ਦੇਤੀਆਂ, ਗੁਰੂ ਨੇ ਇਹਨਾਂ ਨੂੰ ਸਰਦਾਰੀਆਂ ਬਖਸ਼ਤੀਆਂ, ਫਿਰ ਇਹ ਕੌਣ ਹੁੰਦੇ ਨੇ ਜਾਤ ਪਾਤ ਪਰਖਣ ਵਾਲੇ? ਜਿਹੜੇ ਜਾਤ ਪਾਤ ਪਰਖਦੇ ਨੇ, ਅਸੀਂ ਜਥੇਦਾਰ ਮੰਨਦੇ। ਮੈਂ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ, ਇਹ ਸਟੇਜ ਤੋਂ ਜੇ ਤੁਸੀਂ ਚੱਲਣਾ, ਅਗਲਾ ਪ੍ਰੋਗਰਾਮ ਰੱਖਣਾ, ਤਾਂ ਇਹ ਐਲਾਨ ਹੋਣੇ ਚਾਹੀਦੇ ਨੇ। ਫੇਰ ਅਸੀਂ ਖੜਾਂਗੇ, ਫੇਰ ਅਸੀਂ ਤੁਹਾਡੇ ਸ਼ਾਮਲ ਹੋਵਾਂਗੇ। ਨਹੀਂ ਗੁਰਮੁਖ ਪਿਆਰੋ, ਇਕੱਤਰਤਾ ਗੁਰੂ ਦੀ ਮਰਜ਼ਾਦਾ ਨੂੰ ਲੈ ਕੇ ਹੋਣੀ ਆ, ਗੁਰੂ ਦਾ ਸਿਧਾਂਤ ਨੂੰ ਲੈ ਕੇ ਹੋਣੀ ਆ। ਜੇ ਅਸੀਂ ਗੁਰੂ ਦੀ ਮਰਜ਼ਾਦਾ ਲਾਗੂ ਕਰਨੀ ਹੈ, ਜੇ ਅਸੀਂ ਗੁਰੂ ਦਾ ਸਿਧਾਂਤ ਮੰਨਣਾ, ਫੇਰ ਗੱਲ ਬਣਨੀ ਆ। ਨਹੀਂ ਤਾਂ ਜਿੰਨੀਆਂ ਮਰਜ਼ੀ ਇਕੱਤਰਤਾਵਾਂ ਕਰੀ ਜਾਓ, ਇਹ ਗੱਲ ਨਹੀਂ ਬਣਨੀ। ਸਤਿਗੁਰੂ ਕਿਰਪਾ ਕਰਨ। ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਪੰਥ ਦੀ ਇਕੱਤਰਤਾ ਬਖਸ਼ੋ। ਨਿਰੋਲ ਖਾਲਸਾ, ਖਾਲਸਾ ਕਿਹਨੂੰ ਕਿਹਾ? ਖਾਲਸਾ ਹੁੰਦਾ ਜਿਹਦੇ ਵਿੱਚ ਕੋਈ ਮਿਲਾਵਟ ਨਹੀਂ। ਅੱਜ ਮਿਲਾਵਟ ਹੋ ਗਈ, ਅੱਜ ਤਾਂ ਚੂੜੇ ਚਮਾਰ, ਚੌਥੇ ਪੌੜੀਏ, ਪਤਾ ਨਹੀਂ ਕੀ ਕੀ ਕਹਿਤਾ। ਅੱਜ ਮਿਲਾਵਟ ਹੋ ਗਈ ਖਾਲਸੇ ਦੇ ਵਿੱਚ। ਜਿਸ ਦਿਨ ਨਿਰੋਲ ਖਾਲਸਾ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਕਰੂੰ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਣ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਹਿ ਮੈਂ ਉਸਕਾ ਸਿਹਰਾ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਮਹਾਰਾਜ ਕਹਿੰਦੇ ਉਦੋਂ ਤੱਕ ਮੇਰਾ ਤੇਜ ਪ੍ਰਤਾਪ ਖਾਲਸੇ ਦੇ ਵਿੱਚ ਵਰਤੂਗਾ ਜਦੋਂ ਇਹ ਨਿਆਰਾ ਰਹੂਗਾ। ਅੱਜ ਅਸੀਂ ਵਿਪਨ ਦੀਆਂ ਰੀਤਾਂ ਕਰਨ ਲੱਗੇ, ਉਹ ਪਖੰਡਬਾਦ ਤੋਰਤਾ। ਆਹੀ ਗੱਲਾਂ ਰਹੀਆਂ ਗੁਰਮੁਖ ਪਿਆਰਿਓ, ਖਾਲਸਾ ਖਾਲਸਾ ਹੀ ਹੈ। ਤੇ ਮੈਂ ਬੇਨਤੀਆਂ ਕਰਨਾ ਚਾਹੁੰਦਾ ਸਾਰੇ ਪੰਥ ਨੂੰ, ਜਿਹੜੇ ਪ੍ਰਚਾਰਕ ਨੇ, ਸੱਚ ਬੋਲਿਆ ਕਰੋ ਸਟੇਜਾਂ ਤੇ ਬਹਿ ਕੇ, ਗੋਲ ਮੋਲ ਦੀਆਂ ਗੱਲਾਂ ਨਾ ਕਰਿਆ ਕਰੋ, ਸੱਚ ਦੱਸਿਆ ਕਰੋ। ਉਹ ਕਿਹੜੇ ਜਥੇਦਾਰ ਨੇ ਜਿਨ੍ਹਾਂ ਨੇ ਪੰਥ ਦੇ ਵਿੱਚ ਦੂਸ਼ਣਾਂ ਪਾਈਆਂ ਨੇ, ਜਿਨ੍ਹਾਂ ਨੇ ਚੌਥੇ ਪੌੜੀਏ ਕਿਹਾ, ਜਿਨ੍ਹਾਂ ਨੇ ਜਾਤ ਪਾਤ ਵੰਡੀ ਹੈ, ਉਹਨਾਂ ਦਾ ਸਪਸ਼ਟ ਨਾਮ ਲਿਆ ਕਰੋ, ਦੱਸਿਆ ਕਰੋ, ਸਾਨੂੰ ਵੀ ਪਤਾ ਲੱਗੇ।
ਤੇ ਨਹੀਂ ਫਿਰ ਅਸੀਂ ਦੱਸ ਦਿਆਂਗੇ, ਫਿਰ ਭੱਜਦੇ ਨੇ। ਸਾਨੂੰ ਸਾਰਾ ਕੁਝ ਪਤਾ ਗੁਰਮੁਖ ਪਿਆਰਿਓ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ ਸਾਰੇ ਪੰਥ ਉੱਤੇ ਕਿ ਗੁਰੂ ਦਾ ਸਿਧਾਂਤ, ਗੁਰੂ ਦੀ ਮਰਜ਼ਾਦਾ ਲਾਗੂ ਹੋਵੇ।
ਮੇਨ ਮਕਸਦ ਆ ਸਾਡਾ ਕਿ ਸਾਡੇ ਜਰਨੈਲ ਪੰਥ ਦੇ ਇੱਕ ਹੋਣ ਤੇ ਉਹ ਜਿਹੜੇ ਵੀ ਹੋਣ ਉਹ ਸਾਰਾ ਪੰਥ ਪ੍ਰਵਾਨ ਕਰੇ। ਪੰਥ ਨੂੰ ਇਹੀ ਬੇਨਤੀ ਹੈ ਕਿ ਸਾਡੇ ਜਰਨੈਲ ਇੱਕ ਹੋਣ ਤੇ ਸੂਝਵਾਨ ਹੋਣ, ਜਿਨ੍ਹਾਂ ਨੂੰ ਗਿਆਨ ਹੋਏ ਤੇ ਸਾਰੇ ਉਹਨਾਂ ਦੀ ਤਾਬਿਆ 'ਚ ਚੱਲਣ, ਉਹ ਦੱਸਣ ਤੇ ਅਸੀਂ ਉਹਨਾਂ ਦੀ ਆਗਿਆ ਮੰਨੀਏ। ਇਹੀ ਸਾਡੀ ਜਿਹੜੀ ਦਿਲ ਦੀ ਇੱਛਾ ਆ। ਦੂਸਰੀ ਗੱਲ, ਜਿਹੜਾ ਅੱਜ ਮਹਾਰਾਜ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਆਪਣਾ ਓਟ ਆਸਰਾ ਬਖਸ਼ ਕੇ ਧੰਨ ਸ੍ਰੀ ਗੁਰੂ ਦਸਮ ਪਾਤਸ਼ਾਹ ਜੀ, ਜਿਨ੍ਹਾਂ ਦੀ ਬਾਣੀ ਦਾ ਪ੍ਰਕਾਸ਼ ਇਕੱਠਾ ਇਸ ਧਰਨੇ ਦੇ ਵਿੱਚ ਕੀਤਾ ਗਿਆ ਵਾ, ਤੇ ਦਾਸ ਦੀ ਬੇਨਤੀ ਆ ਕਿ ਆਉਣ ਵਾਲੇ ਸਮੇਂ 'ਚ ਅਸੀਂ ਪੁੱਤਰ ਆ ਕਲਗੀਧਰ ਪਾਤਸ਼ਾਹ ਦੇ, ਤੇ ਅਸੀਂ ਤਖਤਾਂ ਤੇ, ਤਿੰਨਾਂ ਤਖਤਾਂ ਤੇ ਅਕਾਲ ਤਖਤ ਸਾਹਿਬ ਵਾਲੇ ਜਿੰਨੇ ਵੀ ਸਿੰਘ ਨੇ ਉਹਨਾਂ ਨੂੰ ਬੇਨਤੀ ਕਰੀਏ ਕਿ ਭਾਈ ਨਿਹੰਗ ਸਿੰਘ ਪੁੱਤਰ ਨੇ ਕਲਗੀਧਰ ਪਾਤਸ਼ਾਹ ਦੇ, ਤੇ ਪੁੱਤਰਾਂ ਦੀ ਗੁਹਾਰ ਹੈ ਕਿ ਸਾਡੇ ਗੁਰੂ ਨੂੰ ਤਖਤ ਦੇ ਉੱਤੇ ਵਿਰਾਜਮਾਨ ਕੀਤਾ ਜਾਏ, ਤੇ ਜੇ ਨਹੀਂ ਹੁੰਦਾ ਤੇ ਫਿਰ ਸਾਡੇ ਨਾਲ ਗੱਲ ਕੀਤੀ ਜਾਏ, ਫਿਰ ਅਸੀਂ ਆਪਣੇ ਆਪ ਕਰ ਲਾਂਗੇ, ਕਿਉਂਕਿ ਇਹ ਵੀ ਮਹਾਰਾਜ ਨੇ ਅਕਾਲ ਪੁਰਖ ਨੇ ਨਿਹੰਗ ਸਿੰਘਾਂ ਨੂੰ ਸਾਰਾ ਕੁਝ ਬਖਸ਼ਿਆ ਵਾ। ਮਹਾਰਾਜ ਨੇ ਨਿਹੰਗ ਸਿੰਘਾਂ ਨੂੰ ਉਹ ਤਾਕਤਾਂ ਬਖਸ਼ੀਆਂ ਨੇ, ਇਹ ਆਲ ਬ੍ਰਹਮੰਡ ਦੇ ਮਾਲਕ ਨੇ। ਸਿਰਫ ਗੱਲ ਕੀ ਹੈ ਕਿ ਜਿਵੇਂ ਬਾਬਾ ਜੀ ਗੱਲ ਸੁਣਾ ਰਹੇ ਸੀ ਨਾ, ਘੋੜੇ ਤੇ ਆ ਗਈ ਗੱਲ, ਦੇਣ ਲੱਗੇ ਸੀ ਗੱਦੀ ਤੇ ਘੋੜੇ ਤੇ ਗੱਲ ਆ ਗਈ। ਉਦਾਂ ਅੱਜ ਲਗਜ਼ਰੀ ਗੱਡੀਆਂ ਤੇ ਗੱਲ ਆ ਜਾਂਦੀ ਹੈ, ਕਾਰਾਂ ਗੱਡੀਆਂ ਤੇ ਵਧੀਆ ਲਾਈਫ ਦੀ ਗੱਲ ਆ ਜਾਂਦੀ। ਪਰ ਖਾਲਸਾ ਜੀ, ਇਹ ਉੱਥੋਂ ਤੱਕ ਹੀ ਰਹਿਣੇ ਜੇ, ਜਿੱਥੋਂ ਤੱਕ ਸਮਾਂ ਚੱਲ ਰਿਹਾ ਨਾ, ਇਹ ਜੋ ਜੋ ਦਿਸਣ ਦਿਆ ਇੱਥੋਂ ਤੱਕ ਹੀ ਰਹਿਣਾ ਆ। ਅਗਲਾ ਬ੍ਰਹਮੰਡ ਦਾ ਜਿਹੜਾ ਰਾਜ ਹੈ ਨਾ, ਉਹੀ ਕਰੇਗਾ ਜਿਹਦੇ ਵਿੱਚ ਸ਼ਕਤੀ ਹੈ, ਚੜ੍ਹਦੀ ਕਲਾ ਆ। ਤੇ ਸਾਨੂੰ ਮਹਾਂਪੁਰਖ ਬਾਬਾ ਗਿਆਨੀ ਸ਼ੇਰ ਸਿੰਘ ਜੀ, ਜਿਨ੍ਹਾਂ ਦਾ ਬੜਾ ਵੱਡਾ ਯੋਗਦਾਨ ਆ, ਜਿਨ੍ਹਾਂ ਨੇ ਪੰਥ ਨੂੰ ਬਚਾ ਕੇ ਇੱਥੋਂ ਤੱਕ ਲਿਆਂਦਾ ਵਾ, ਤੇ ਅਸੀਂ ਇਹਨਾਂ ਨੂੰ ਹਮੇਸ਼ਾ ਨਾਲ ਲੈ ਕੇ ਪੰਥ ਦੇ ਵਿੱਚ ਸੇਵਾਵਾਂ ਜਿਹੜੀਆਂ ਰਹਿੰਦੀਆਂ ਨੇ, ਇਹ ਸਾਰੇ ਸਿੰਘ ਚੜ੍ਹਦੀ ਕਲਾ 'ਚ ਕਰੀਏ, ਤਾਂ ਕਿ ਪੰਥ ਦੀ ਆਉਣ ਵਾਲੀ ਸਮਰੱਥਾ ਜਿਹੜੀ ਹੈ ਨਾ, ਉਹ ਇੱਕ ਹੋ ਜਾਏ। ਤੇ ਮੇਰੀ ਇੱਕ ਸੋਚ ਆ ਖਾਲਸਾ ਜੀ, ਜੇ ਕਿਸੇ ਕੋ 8 ਘੋੜੇ ਆ, ਜੇ ਕਿਸੇ ਕੋ 10 ਘੋੜੇ ਆ, ਜੇ ਕਿਸੇ ਕੋ 30 ਘੋੜੇ ਆ, ਜੇ ਕਿਸੇ ਕੋ 100 ਘੋੜੇ ਆ, ਉਹ ਤਾਂ ਫਿਰ ਪੰਥ ਦਾ ਸ਼ਿੰਗਾਰ ਹੀ ਨੇ। ਪਰ ਮਹਾਰਾਜ ਨੇ ਤੇ ਘੋੜਿਆਂ ਦੀ ਗੱਲ 2-2 ਲੱਖ ਦੀ ਕੀਤੀ ਆ। ਅਸੀਂ ਤਾਂ 2-2 ਲੱਖ ਕਰਨੇ ਆ ਤੇ ਉਦਣ ਹੀ ਹੋਣੇ ਆ ਨਾ ਜਿੱਦਣ ਸਾਡੇ ਪਿਆਰ ਦੇ ਸਮਝੌਤੇ ਹੋ ਗਏ, ਸਾਡੇ ਅੰਦਰ ਦੇ ਵਲਵਲੇ ਖਤਮ ਹੋ ਗਏ ਤੇ ਸਾਨੂੰ ਇੱਕ ਦੂਜੇ ਤੋਂ ਦੁੱਖ ਹੀ ਨਾ ਰਿਹਾ। ਤੇ ਅੱਜ ਜਹੇਦਾਰੀਆਂ ਜਿਹੜੀਆਂ ਨੇ ਉਹ ਇਸੇ ਚੀਜ਼ ਦੀਆਂ ਨੇ, ਜਿਹਦੇ ਹੱਥ ਕੜਛੀ ਹੈ, ਜਿਹਦੇ ਹੱਥ ਘੋੜਿਆਂ ਦੀ ਲਿੱਦ ਹੈ, ਉਹ ਸਾਡਾ ਜਹੇਦਾਰ ਹੈ। ਇਹ ਇੱਥੋਂ ਐਲਾਨ ਕਰਾਂਗੇ ਕਿ ਸਾਡਾ ਜਹੇਦਾਰ ਉਹ ਹੈ ਜਿਹੜਾ ਘੋੜਿਆਂ ਦੀ ਲਿੱਦ ਸੁੱਟੇਗਾ।
ਸਾਡਾ ਜਥੇਦਾਰ ਉਹ ਹੈ ਜਿਹੜਾ ਪੰਥ ਦੇ ਵਿੱਚ ਬਹਿ ਕੇ ਸਭ ਦੇ ਦੁੱਖ ਸੁਣੇਗਾ, ਅਸੀਂ ਉਹਨੂੰ ਜਥੇਦਾਰ ਮੰਨਾਂਗੇ। ਖਾਲਸਾ ਜੀ, ਸਾਡੇ ਜਥੇਦਾਰ ਅੱਜ ਜਿੰਦਾ ਨੇ, ਪਰ ਉਹ ਅਲੋਪ ਹੋ ਚੁੱਕੇ ਨੇ। ਉਹ ਕਹਿੰਦੇ ਨੇ ਕੋਈ ਨਹੀਂ, ਖਾ ਲੈਣ ਦਿਓ ਇਹਨਾਂ ਨੂੰ ਜਿਹੜੇ ਖਾਣਾ ਚਾਹੁੰਦੇ ਨੇ ਢਿੱਡ।
ਖੁਆਰੀ ਖੁਆਰੀ ਚੱਲਦੇ।
ਸਤਿ ਸ੍ਰੀ ਅਕਾਲ। ਉਹ ਜਿਹੜੇ ਮਹਾਂਪੁਰਖ ਹੁੰਦੇ ਨਾ, ਸਾਧੂ ਹੁੰਦੇ ਨੇ, ਕਹਿੰਦੇ ਕੋਈ ਨਹੀਂ, ਜਿਵੇਂ ਬਾਬੇ ਕਰਮ ਸਿੰਘ ਡੰਡਿਆਂ ਵਾਲੇ ਹੋਏ ਨਾ, ਉਹਨਾਂ ਨੇ ਕਿਹਾ ਕੋਈ ਨਹੀਂ, ਸਮਾਂ ਆਏਗਾ ਤਾਂ ਹੀ ਪੰਥ 96 ਕਰੋੜ ਹੋਣਾ ਵਾ, ਜੇ ਅੱਜ ਇੱਥੇ ਇੱਕ ਨੂੰ ਤੋਰਾਂਗੇ ਤੇ ਤਾਂ ਹੀ ਵਧੇਗਾ। ਤੇ ਅੱਜ ਮੈਂ ਮੰਨਦਾ ਵਾਂ ਬੁੱਢੇ ਦਲ ਜੇ 5 ਨੇ ਨਾ, 6 ਨੇ, ਤੇ ਉਹ ਸਾਡੀ ਬਰਕਤ ਆ, ਸਾਡੀ ਬਰਕਤ ਆ। ਤੇ ਜੇ ਸਾਡੇ ਤਰਨੇ ਦਲ ਜਿੰਨੇ ਮਰਜ਼ੀ ਨੇ ਨਾ, ਉਹ ਵੀ ਸਾਡੀ ਬਰਕਤ ਆ। ਅਸੀਂ ਵੱਡੇ ਆ ਕਿਉਂਕਿ ਪੰਥ ਵੱਡਾ ਆ। ਸਾਡੀ ਜਿਹੜੀ ਸੋਚ ਆ ਉਹ ਇੱਕ ਹੋਣੀ ਚਾਹੀਦੀ ਆ, ਪ੍ਰੇਮ ਇੱਕ ਹੋਣਾ ਚਾਹੀਦਾ। ਅਸੀਂ ਆਉਣ ਵਾਲੇ ਸਮੇਂ 'ਚ ਪਿੰਡਾਂ ਪਿੰਡਾਂ ਦੇ ਵਿੱਚ ਆਹ ਪ੍ਰੋਗਰਾਮ ਕਰਾਈਏ ਪੰਥ ਇਕੱਤਰਤਾ ਦੇ, ਤਾਂ ਕਿ ਸਾਡੇ ਪ੍ਰੋਗਰਾਮਾਂ ਨੂੰ ਵੇਖ ਕੇ ਜਿਹੜੇ ਨੌਜਵਾਨਾਂ ਨਵੇਂ ਜੁੜ ਰਹੇ ਨੇ ਨਾ ਬਾਣੀ ਬਾਣੇ ਦੇ ਨਾਲ, ਉਹਨਾਂ ਦੇ ਅੰਦਰ ਇੱਕੋ ਹੀ ਸ਼ੰਕਾ ਰਹਿ ਜਾਂਦੀ ਹੈ ਕਿ ਅਸੀਂ ਤਰਨੇ ਦਲ ਨਾ ਜਾਈਏ, ਅਸੀਂ ਬੁੱਢੇ ਦਲ ਨਾ ਜਾਈਏ, ਕਿ ਅਸੀਂ ਬਿਧੀ ਚੰਦੀਏ ਨਾ ਜਾਈਏ। ਭਾਈ ਜਦੋਂ ਕਲਗੀਧਰ ਪਾਤਸ਼ਾਹ ਕਹਿ ਰਿਹਾ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ, ਮਹਾਰਾਜ ਤਾਂ ਕਹਿ ਰਹੇ ਨੇ ਮੈਂ ਖਾਲਸੇ ਦੇ ਵਿੱਚ ਆ, ਤੇ ਫਿਰ ਇਹ ਸ਼ੰਕਾ ਕਾਹਤੋਂ ਆ? ਇਹ ਤੇ ਜਦੋਂ ਵੱਧ ਗਿਆ ਸੀ ਨਾ ਪੰਥ, ਤੇ ਫਿਰ ਬੁੱਢੇ ਦਲ ਨੇ ਗੁਰਿਆਈਆਂ ਦਿੱਤੀਆਂ ਸਨ, ਪੰਥ ਅਲੱਗ-ਅਲੱਗ ਵਧਾ ਕੇ ਚਲਾਏ ਸੀਗੇ। ਤੇ ਅੱਜ ਅਸੀਂ ਮਾਣ ਵਾਲੀ ਗੱਲ ਹੈ ਕਿ ਸਾਡਾ ਪਰਿਵਾਰ ਵੱਡਾ ਵਾ, ਤੇ ਅਸੀਂ ਇਸ ਚੀਜ਼ ਨੂੰ ਗਲ ਨਾਲ ਲਾ ਕੇ ਚੱਲੀਏ ਕਿ ਪੰਥ ਵੱਡਾ ਹੋਏ ਤੇ ਪੰਥ ਦੀਆਂ ਸਰਦਾਰੀਆਂ ਇੱਕ ਹੋਣ। ਪੰਥ ਇਕੱਤਰ ਦਾ ਸਮਾਗਮ ਤੋਂ ਅੱਜ ਐਲਾਨ ਕਰਦੇ ਹਾਂ ਕਿ ਅੱਜ ਅਸੀਂ ਦਸਮ ਬਾਣੀ ਦਾ ਪ੍ਰਕਾਸ਼ ਤਿੰਨਾਂ ਤਖਤਾਂ ਤੇ ਮੰਗ ਕਰਦੇ ਹਾਂ। ਤੇ ਦੂਜੀ ਗੱਲ ਸਾਡੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਆ, ਅਸੀਂ ਪੰਜ ਪਿਆਰਿਆਂ ਦੀ ਚੋਣ ਪੰਜ ਮਹਾਂਕਾਲ ਸਿੰਘਾਂ ਦੀ ਕਰਾਂਗੇ। ਉਹ ਆਉਣ ਵਾਲੇ ਜਦੋਂ ਸਾਡੇ ਹੋਲੇ ਮਹੱਲੇ ਦੀਆਂ ਤਿਆਰੀਆਂ ਹੋਣਗੀਆਂ, ਉੱਥੇ ਸਾਰੇ ਸਿੰਘਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਸਾਰੇ ਸਿੰਘ ਇਕੱਠੇ ਹੋ ਕੇ ਜਿਹੜੇ ਸੂਝਵਾਨ ਸਿੱਖ ਨੇ ਮਹਾਂਕਾਲ, ਉਹਨਾਂ ਨੂੰ ਪੰਜਾਂ ਨੂੰ ਚੁਣੋ। ਤੇ ਫਿਰ ਪੰਜਾਂ ਤੋਂ ਚੁਣਨ ਤੋਂ ਬਾਅਦ ਵਿਸਾਖੀ ਵਾਲੇ ਦਿਨ ਸਰਬੱਤ ਖਾਲਸਾ ਸੱਦਿਆ ਜਾਏ, ਉਹਦੇ ਵਿੱਚ ਦੱਸਿਆ ਜਾਏ, ਜਾਤ ਪਾਤ ਤੋਂ ਅਲੱਗ ਹੋ ਕੇ ਚੱਲਿਆ ਜਾਏ। ਜਿਹੜਾ ਜਾਤ ਪਾਤ ਨਾਲ ਚੱਲੇਗਾ, ਬਾਟੇ ਦੀ ਗੱਲ ਕਰੇਗਾ, ਉਹਨੂੰ ਆਪ ਪਛਾਣ ਲਿਓ, ਉਹਨੂੰ ਸਾਈਡ ਤੇ ਕਰ ਦਿਓ। ਕਿਉਂਕਿ ਖਾਲਸਾ ਜੀ, ਇਹ ਜਦੋਂ ਬਾਣਾ ਆ ਜਾਂਦਾ ਨਾ, ਇਹ ਖੱਲ ਜਿਹੜੀ ਹੈ ਕਲਗੀਧਰ ਪਾਤਸ਼ਾਹ ਦੀ ਹੋ ਜਾਂਦੀ ਹੈ, ਕਿਸੇ ਇਨਸਾਨ ਦੀ ਨਹੀਂ ਰਹਿ ਜਾਂਦੀ। ਜਿਹੜਾ ਇਨਸਾਨ ਇਸ ਚੀਜ਼ 'ਚ ਤੋਲੀ ਜਾਂਦਾ ਹੈ ਨਾ, ਉਹ ਕਦੀ ਕਾਮਯਾਬ ਨਹੀਂ ਹੋ ਸਕਦਾ। ਇਸ ਕਰਕੇ ਮਾਫ ਕਰਨਾ, ਇੰਨੇ ਕੁ ਗੁਰਮਤੇ ਨੇ। ਹੁਣ ਗਿਆਨੀ ਸ਼ੇਰ ਸਿੰਘ ਜੀ ਬਾਬਾ ਜੀ ਆਪ ਜੀ ਦੱਸਣਗੇ ਕਿ ਜਿਹੜੇ ਚੰਮਾਂ ਨੂੰ ਪਰਖ ਕਰਦੇ ਆ ਨਾ, ਉਹਨਾਂ ਦੀ ਮੀਤ।